ਹਾਂਜੀ, ਸਤਿ ਸ੍ਰੀ ਅਕਾਲ ਜੀ। ਮਸ਼ੀਨਾਂ ਲੱਗੀਆਂ ਤੋਰਨ ਆਪਾਂ, ਬਸ ਅਰਦਾਸ ਕਰਨ ਲੱਗੇ ਬਾਬਾ ਜੀ। ਬੰਦੇ ਇਸ਼ਨਾਨ ਪਾਣੀ ਕਰਨ ਡਏ ਆ ਤੇ ਬਸ ਤੋਰਨ ਲੱਗੇ ਆਪਾਂ ਹੁਣ। ਚਾਚੇ ਘਰ ਪਾਠ ਸੀ, ਉੱਧਰ ਗਏ ਸੀ ਤੇ ਹੁਣੇ ਤੋਰਨੀ ਆ ਬਸ। ਹੋਰ ਅੱਧੇ ਘੰਟੇ ਤੱਕ ਪ੍ਰਸ਼ਾਦਾ ਪਾਣੀ ਛਕ ਕੇ ਚਾਲੇ ਪਾ ਦੇਣੇ ਆ। ਟਰਾਲੇ ਕੱਢ ਕੇ ਲਾਈਨ ਤੇ ਲਾਉਂਦੇ ਆ। ਇੱਥੋਂ ਮਸ਼ੀਨ ਮੁੜਦੀ ਨਹੀਂ ਗੀ, ਉਹ ਉੱਧਰ ਚੜ੍ਹ ਜਾਂਦੀ ਜਾ ਕੇ। ਤੇ ਉੱਧਰ ਹਾਰਨ ਵੱਜ ਗਏ ਆ ਮਸ਼ੀਨਾਂ ਦੇ, ਮਸ਼ੀਨਾਂ ਤਿਆਰ ਆ। ਫੇਰ ਬਸ ਆਪਾਂ ਪਿੰਡ ਤੀਕਰ ਜਾਣਾ ਛੱਡਣ, ਪਿੰਡ ਦੀ ਬੇਰੀ ਕੱਟਣੀ ਪੈਂਦੀ ਆ ਉਹਦੇ ਚੱਕਰ 'ਚ। ਟਰੈਕਟਰ ਡੱਕ ਆਏ ਆਪਾਂ ਘਰੇ ਤੇ ਮਸ਼ੀਨਾਂ ਆ ਗਈਆਂ ਬਾਹਰ। ਆਹ ਖਲੋਤੀਆਂ ਮਸ਼ੀਨਾਂ, ਦੂਜੀ ਨੂੰ ਕਟਰ ਪਾਉਂਦੇ ਆ। ਮਹਾਰਾਜ ਦੀ ਕਿਰਪਾ ਨਾਲ ਚਾਲੇ ਪਾਤੇ ਅੱਜ। ਇੱਕ ਕਟਰ ਪਾ ਕੇ ਤੁਰ ਪਈ ਆ, ਉਹ ਦਰਖਤਾਂ ਦੇ ਵਿੱਚ ਜਾਂਦੀ, ਦੂਜੀ ਨੂੰ ਕਟਰ ਪੈਣ ਡਿਆ ਏ। ਤੇ ਆਪਾਂ ਜਾ ਕੇ ਪਿੰਡ 'ਚ ਬੱਤੀ ਕਟਵਾਉਣੀ ਆ ਤਾਰਾਂ। ਇੱਕ ਤੇ ਤੁਰੇ ਆਉਂਦੇ ਆ, ਦੂਸਰੇ ਹਾਲੇ ਨਿਕਲੇ ਨਹੀਂ ਗੇ। ਉਹ ਉੱਥੋਂ ਨਿਕਲਣਾ ਵਾ, ਤੁਰੇ ਨਹੀਂ ਹਾਲੇ। ਆਹ ਤੇ ਪਹੁੰਚ ਗਈ ਆ। ਮਸ਼ੀਨ ਮਾੜੀ ਜਿਹੀ ਥੱਲੇ ਉਤਰ ਗਈ ਆ, ਡਰਾਈਵਰ ਥੋੜ੍ਹਾ ਸਪੀਡ 'ਚ ਆਇਆ। ਮੈਂ ਜਿੰਨੇ ਚਿਰ ਨੂੰ ਆਇਆ, ਓਨੇ ਚਿਰ ਨੂੰ ਉਹਨੇ ਟਪਾ ਤੀ। ਰਾਹ ਥੋੜ੍ਹਾ ਮਾੜਾ ਇੱਥੇ, ਹਾਈ 'ਚ ਆਇਆ ਤੇ ਉਹ ਡਏ ਹੁਣ ਤਾਮਾ ਝਾਮਾ ਕਰਨ। ਆਹ ਟਾਇਰ ਦੇ ਥੱਲੇ ਪੱਥਰ ਭਰਨ ਲੱਗੇ ਆ, ਪੱਥਰ ਭਰ ਕੇ ਤੇ ਫਿਰ ਕਰਦੇ ਆ।
ਮਸ਼ੀਨ ਗਈ ਆ, ਹੁਣ ਹੈਡਰਾ ਪਾ ਕੇ ਤੇ ਕੱਢਾਂਗੇ, ਕਿਉਂਕਿ ਜਗ੍ਹਾ ਬਹੁਤ ਥੋੜ੍ਹੀ ਸੀ ਉੱਥੇ, ਇਸ ਕਰਕੇ ਹੈਡਰਾ ਮੰਗਾ ਲਿਆ ਆਪਾਂ। ਮਸ਼ੀਨ ਮਹਾਰਾਜ ਦੀ ਕਿਰਪਾ ਨਾਲ ਆਪਾਂ ਕੱਢ ਲਿਆਂਦੀ ਆ। ਪਿੰਡ ਕੱਢ ਆਇਆ ਮੈਂ, ਕੱਢ ਕੇ ਲਿਆਂਦੀ ਮੈਂ ਆਪ। ਡਰਾਈਵਰ ਡਰਦਾ ਸੀ ਮਾੜਾ ਜਿਹਾ। ਤੇ ਹੁਣ ਚੱਲੀਆਂ ਮਸ਼ੀਨਾਂ ਡਬਰੇ। ਤੇ ਇੱਥੇ ਬਹਿ ਗਿਆ ਵੱਡਾ, ਉਹ ਤੇ ਫੋਰਮੈਨ ਹੈ ਹੀ ਆ। ਆਪਾਂ ਆ ਗਏ ਘਰ, ਮਸ਼ੀਨਾਂ ਚਲੇ ਗਏ, ਬਾਪੂ ਵੀ ਚਲ ਗਿਆ ਮੋਟਰਸਾਈਕਲ ਲੈ ਕੇ ਸ਼ਹਿਰ ਪਾਰ ਕਰਾਉਣ। ਡਬਰੇ ਸ਼ਹਿਰ ਤੋਂ ਪਾਰ ਕਰਾ ਕੇ ਤੇ ਕਢਾ ਕਢੂ ਕੇ ਤੇ ਬਾਪੂ ਫਿਰ ਆਊਗਾ। ਖਾਲੀ ਹੋ ਗਿਆ ਵਿਹੜਾ ਆਪਣਾ। ਹੁਣ ਬਸ ਰੀਪਰ ਦਾ ਕੰਮ ਰਹਿ ਗਿਆ ਵਾ। ਇੱਕ ਦੋ ਦਿਨ ਚ ਅਸੀਂ ਰੀਪਰ ਵੀ ਤਿਆਰ ਕਰ ਲੈਣਾ ਵਾ। ਆਹ ਤੇ ਕੰਪਲੀਟ ਹੀ ਆ, ਬਸ ਨਟ ਹੀ ਪਾਉਣੇ ਥੱਲੇ। ਉਹਦਾ ਕੰਮ ਖਲੋਤਾ ਜਿੱਥੇ ਦਾ ਕੱਲ੍ਹ ਦਾ ਖਲੋਤਾ ਮਸ਼ੀਨ। ਇਹ ਆਪਣੀ ਤੀਜੀ ਮਸ਼ੀਨ ਹੀ ਰੈਡੀ ਹੋ ਗਈ। ਇਹ ਮਸ਼ੀਨ ਆ ਸੋਨੂ ਵੀਰ ਦੀ, ਆ ਰਹੇ ਆ ਤੁਰੇ। ਆਪਣੀ ਜਿਹੜੀ ਪੁਰਾਣੀ ਮਲਕੀਤ ਇਹਨਾਂ ਨਾਲ ਪਾਰਟਨਰਸ਼ਿਪ 'ਚ ਆ। ਆਪਾਂ ਨੂੰ ਇਹ ਲੈਣ ਲਿਆਉਣ ਵਾਲੇ ਇਹੋ ਹੀ ਬੰਦੇ ਆ।
ਹੈਂ? ਗੂਗਲ ਆਈਡੀ ਤੇ ਸਟਿੱਕਰ ਖੜ ਕੇ ਤਿੰਨਾਂ ਚੌਂ ਮਸ਼ੀਨਾਂ ਆਪਣੀਆਂ ਤੇ ਲਾ ਦੇਣੇ।
ਕਾਹਦੇ?
ਆਈਡੀ ਦੇ।
ਕੋਈ ਨਹੀਂ, ਲਾ ਦਾਂਗੇ। ਬਾਈ ਕਹਿੰਦਾ ਸਟਿੱਕਰ ਲਾ ਦੇਣੇ ਆ YouTube channel ਤੇ।
ਫੋਲੋਵਰ ਹੀ ਵਧੂਗੇ।
ਤੇ ਆਪਾਂ ਨੂੰ ਇਸ ਲਾਈਨ ਤੇ ਲਿਆਉਣ ਵਾਲੇ ਆ ਵੀਰ, ਆ ਵੀਰ, ਇਹਨਾਂ ਦੀ ਮਿਹਰਬਾਨੀ ਸਾਰੀ।
ਇੱਥੇ ਨਹੀਂ, ਉੱਥੇ ਇਕੱਠੀਆਂ ਥੋੜ੍ਹਾ ਇਕੱਠੀਆਂ ਹੋ।
ਮੈਂ ਵਲੌਗ ਬਣਾਉਂਦਾ।
ਅੱਛਾ, ਥੋੜ੍ਹੇ ਥੋੜ੍ਹੇ ਪਾਊਗਾ ਨਾ, ਫਿਰ ਇਕੱਠੀਆਂ ਕਰਕੇ ਆ।
ਤੇ ਇਹ ਇਹਨਾਂ ਦੀ ਆਪਣੀ ਪਰਸਨਲ ਆ, ਇੱਕ ਆਪਣੇ ਨਾਲ ਪਾਰਟਨਰਸ਼ਿਪ 'ਚ ਆ। ਇਹ ਵੀ ਹੋ ਗਈ ਰੋਡ ਤੇ। ਤੇ ਹੁਣ ਚੱਲੀਏ ਆਪਾਂ, ਰੋਟੀ ਫੜਾਉਣ ਚੱਲੇ ਆ, ਰਾਤ ਦੀ ਰੋਟੀ ਫੜਾ ਦੇਣੀ ਆ, ਆਪਾਂ ਮੁੜ ਜਾਣਾ ਘਰ ਨੂੰ। ਉਹ ਮਸ਼ੀਨਾਂ ਅੱਗੇ ਖਲੋਤੀਆਂ ਗੁਰਦੁਆਰੇ ਲਾਗੇ। ਇਹਦਾ ਥੋੜ੍ਹਾ ਜਿਹਾ ਕੰਮ ਬਕਾਇਆ ਸੀ ਤੇ ਆਪਣਾ ਇੱਕ ਫੋਰਮੈਨ ਇੱਥੇ ਆ ਗਿਆ ਸੀ ਕੰਮ ਕਰਾਉਣ ਲਈ। ਤੇ ਉਹ ਸ਼ਹਿਰ ਪਾਰ ਕਰਕੇ ਖਿਲਾਰੀਆਂ ਕਾਸ਼ੀਪੁਰ। ਬਾਜ਼ਾਰ 'ਚ ਮਾੜਾ ਜਿਹਾ ਰਸ਼ ਆ, ਇੱਥੋਂ ਇਦਾਂ ਕਢਾਉਣੀ ਪੈਂਦੀ ਮਸ਼ੀਨ। ਹੈਗਾ 1 ਕਿਲੋਮੀਟਰ ਦਾ ਹੋਣਾ ਆ। ਆਪਾਂ ਆ ਗਏ ਆਂ ਪੰਪ ਤੇ। ਤੇ ਉਹ ਆਉਂਦੀ ਮਸ਼ੀਨ। ਬਾਅਦ ਚੋਂ ਡੀਜ਼ਲ ਪਾ ਕੇ ਫਿਰ ਗੁਰਦੁਆਰੇ ਜਾਣਾ, ਜਿੱਥੇ ਆਪਣੀਆਂ ਦੂਜੀਆਂ ਮਸ਼ੀਨਾਂ ਖਲੋਤੀਆਂ ਦੋਵੇਂ। ਡੀਜ਼ਲ ਪਾ ਕੇ ਤੇ ਫਿਰ ਚੱਲਦੇ ਆਂ, ਫਿਰ ਨਾਲੇ ਪ੍ਰਸ਼ਾਦਾ ਪਾਣੀ ਖਵਾਉਂਦੇ ਆਂ ਤੇ ਬਸ।
ਵੀਜ਼ਾ ਕਰਾ ਲਿਆ, ਚੱਲੇ ਆ। ਆ ਪਿਛਲੇ ਸੀਜ਼ਨ ਮਾਰੀ ਟਰਾਲੀ ਜਿਨ੍ਹਾਂ ਨੇ, ਬੈਕ ਕਰਦੇ ਆ। ਯਾਰ ਚਲੋ ਕੋਈ ਨਹੀਂ, ਮਹਾਰਾਜ ਹੀ ਰਾਖਾ ਵਾ, ਕੀ ਕਹਿ ਸਕਦੇ ਆ। ਬੰਦੇ ਤੇ ਪੁਰਾਣੇ ਫੋਰਮੈਨ ਆ, ਲੇਕਿਨ ਕਾਰ ਉਹਨੇ ਗੇਅਰ 'ਚ ਹੀ ਸਟਾਰਟ ਦਿੱਤੀ, ਕੀ ਕਹੀਏ। ਆਪਾਂ ਪਹੁੰਚੇ ਕਾਂਸ਼ੀਪੁਰ ਗੁਰਦੁਆਰਾ ਸਾਹਿਬ। ਇਹ ਖਲੋਤੀਆਂ ਮਸ਼ੀਨਾਂ। ਐ ਵੱਜੇ ਦੋ, ਉਹ ਤੋਂ ਉੱਤੇ ਵੱਜੇ। ਇਹਨਾਂ ਦਾ ਵੀ ਜੀ ਨਹੀਂ ਕਰਨ ਦਾ ਜਾਣ ਦਾ ਮੈਨੂੰ ਲੱਗਦਾ। ਆ ਕਿਉਂ ਖੱਪ ਕਾਹਦੇ ਨਾਲ ਗਏ?
ਹਾਂਜੀ।
ਬਸ ਆ ਗਏ ਆਵੇ ਗੁਰਦੁਆਰੇ ਦਾ।
ਅੱਛਾ।
ਆ ਪ੍ਰਸਾਦੇ ਤੁਹਾਡੇ ਮਹਾਰਾਜ।
ਆਏ ਹੋਏ ਸਾਡੇ ਨਾਲ ਦੇ ਕਿ ਨਹੀਂ ਉੱਥੇ?
ਕੌਣ?
ਨਾਲ ਦੇ ਤੁਰੇ ਮਸ਼ੀਨ ਲੈ।
ਮਸ਼ੀਨ ਆ ਗਈ ਆਵੇ।
ਕਿੱਥੇ?
ਅਸੀਂ ਮਸ਼ੀਨ ਲੈ ਕੇ ਹੀ ਆਏ ਆ।
ਅਸੀਂ ਹੁਣ ਤੁਰਨਾ ਇੱਥੋਂ।
ਬਸ ਤੁਰਨਾ ਹੁਣ।
ਲੀੜੇ ਲੂੜੇ ਕੱਸ ਲਏ, ਮੈਂ ਠੰਡ ਲੱਗੀ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਦੀਦੇ ਜੋ।
ਚੈਨਲ ਦਾ ਨਾਮ?
ਤੁਸੀਂ ਸਭ ਨੂੰ ਪਿੱਛੇ ਚੱਲਿਓ, ਠੀਕ ਆ? ਸਭ ਨੂੰ ਪਿੱਛੇ।
ਉਹ ਮਸ਼ੀਨ ਵਿੱਚ ਕਰ ਲਿਓ ਬਾਈ ਵਾਲੀ ਨਾ।
ਕੋਈ ਨਹੀਂ ਜੀ। ਚੈਨਲ ਦਾ ਨਾਂ ਕੀ ਆਪਣਾ?
13 ਪ੍ਰੀਤ।
13 ਪ੍ਰੀਤ।
ਕੋਈ ਨਹੀਂ, ਦੱਸਦਾ ਤੁਹਾਨੂੰ।
ਹੁਣ ਮਹੀਨੇ ਡੇਢ ਦਾ ਲਾਉਣਾ ਇਹ ਵਿੱਚ।
ਹਾਂ, ਮਾਰੋ ਸੈਲਫ ਵਾਹਿਗੁਰੂ ਦਾ ਨਾਮ ਲੈ ਕੇ।
ਚੱਲ।
ਮਸ਼ੀਨਾਂ ਹੋ ਗਈਆਂ ਜੀ ਸਟਾਰਟ। ਅੱਗੇ ਲੱਗਣੀ ਹੈ 24 ਮਾਡਲ। ਉਹ ਦਿਲਬਾਗ ਆਪ ਚਲਾਉਣ ਡਿਆ ਵਾ, ਪਤਾ ਨਹੀਂ ਚਲਾਉਣ ਡਿਆ ਕਿ ਫੋਰਮੈਨ ਚਲਾਉਣ ਡਿਆ ਵਾ। ਵਿੱਚ ਲਾਉਣੀ ਆ ਉਹ 18 ਮਾਡਲ, ਪਿੱਛੇ ਜਾਊਗੀ ਇਹ ਵਾਲੀ 5734, ਕਿਉਂਕਿ ਉਹ ਵੀ ਬੰਦੇ ਥੋੜ੍ਹੇ ਜਿਹੇ ਹਿਸਾਬ ਦੇ ਆ, ਤਾਂ ਕਰਕੇ ਉਹਨਾਂ ਨੂੰ ਵਿੱਚ ਕਰਨਾ।
ਉਹ ਜਗੀਆਂ ਉਤਲੀਆਂ ਉਤਲੀਆਂ ਆਪ ਹੀ ਡਿਆ ਚਲਾਉਣਾ। ਨਹੀਂ, ਹੈਡਲਾਈਟਾਂ ਨਹੀਂ ਜਗੀਆਂ ਫੜਲੀਆਂ। ਟੈਂਕ ਵਾਲੀ। ਦੂਜੀ ਮਸ਼ੀਨ ਵੀ ਨਿਕਲ ਗਈ ਆ। ਕੋਈ ਨਹੀਂ, ਠੀਕ ਆ ਜੀ। ਲਓ ਬਾਬੇ ਦਾ ਨਾਂ। ਸ਼ਹੀਦਾਂ ਸਿੰਘਾਂ ਦੀ ਕਿਰਪਾ ਚਾਹੀਦੀ ਬਸ। ਬੋਲੇ ਸੋ ਨਿਹਾਲ।